ਸੋ ਹੈਲੋ ਜੀ, ਕਿਵੇਂ ਹੋ ਸਾਰੇ? Hey guys, hello everyone. So ਅੱਜ ਮੈਂ ਉੱਠ ਗਈ ਸੀ, ਵੈਸੇ ਤਾਂ ਕਾਫੀ ਦੀ ਟਾਈਮ ਦੀ ਉੱਠੀ ਹਾਂ। ਸੋ ਮੈਂ ਨਹਾ ਵੀ ਲਿਆ ਸੀ। ਸੋ ਜਦੋਂ ਮੈਂ ਬਾਹਰ ਦੇਖਿਆ, ਸੋ ਗਾਇਸ, ਬਾਹਰਲਾ ਵੈਦਰ ਚੈੱਕ ਕਰੋ, ਬਾਹਰ ਸਨੋ ਪਈ ਹੋਈ ਆ। ਪਤਾ ਨਹੀਂ ਰਾਤ ਦੀ ਕੰਟੀਨਿਊਸਲੀ ਜਿਹੜੀ ਆ ਸਨੋ ਜਿਹੜੀ ਆ ਪੈ ਰਹੀ ਆ। ਵਿੱਕੀ ਗੱਡੀ ਕਾ ਸਾਫ਼ ਕਰ ਰਹੇ ਆ ਬਾਹਰ। ਦੇਖ ਸਨੋ ਕਿੰਨੀ ਜ਼ਿਆਦਾ ਪਈ ਆ। ਉਹਨਾਂ ਨੇ ਆਪਣੇ ਫਰੈਂਡ ਨੂੰ ਛੱਡਣ ਜਾਣਾ ਸੀ। ਇਹ ਦੇਖੋ ਕੀ ਕਰਦੇ ਪਏ ਆ। ਹਾਂ, ਬਣਾ ਰਿਹਾ ਗੋਲਾ। ਇੱਥੇ ਦੇਖੋ ਸਾਡੇ ਨੇਬਰ ਜਿਹੜੇ ਸਨੋਮੈਨ ਬਣਾ ਰਹੇ ਆ। Wow, nice. ਹੁਣ ਆਪਾਂ ਗਾਇਜ਼ ਹੋ ਗਏ ਤਿਆਰ। ਨਹੀਂ, ਹੁਣ ਆਪਾਂ ਹੋ ਗਏ ਸੀ ਰੈਡੀ। ਹੁਣ ਆਪਾਂ ਇੱਥੇ ਹੈਗੀ ਸਨੋ ਪਈ ਆ, ਹੁਣ ਅਸੀਂ ਇੱਥੇ ਬਣਾਵਾਂਗੇ ਸਨੋਮੈਨ। ਵੈਸੇ ਤਾਂ ਸਨੋ ਦੀ ਰਬੜ ਬਣ ਚੁੱਕੀ ਆ, ਚਲੋ ਦੇਖਦੇ ਆ, ਟਰਾਈ ਕਰਕੇ ਦੇਖਦੇ ਆ ਕੀ ਬਣਦਾ ਆ। ਹੋਈ ਆ ਥੋੜੀ ਜਿਹੀ ਸਨੋ, ਹੁਣ ਅਸੀਂ ਇੱਥੇ ਹੀ ਆਪਣੀ ਲਾ ਲਵਾਂਗੇ। ਹੱਥ ਨਹੀਂ ਲਾਣੇ ਕਿਉਂਕਿ ਬਰਫ਼ ਬਹੁਤ ਠੰਡੀ ਆ।
ਤੇ ਬਰਫ਼ ਠੰਡੀ ਹੁੰਦੀ ਹੈ।
ਇੱਥੋਂ ਇਕੱਠੀ ਕਰ ਲਵਾਂਗੇ।
ਛੋਟਾ ਬਣਾਓ, ਛੋਟਾ।
ਕਿੱਦਾਂ ਲਾਣੀ ਆ? ਇੱਕ ਦੀ ਜਾਂਦੀ ਬਰਫ਼। ਚੌੜਾ ਜਿਹਾ ਬਹੁਤ ਨਾ, ਇਹ ਤਾਂ ਠੰਡ ਬੜੀ ਆ।
ਠੰਡ ਤਾਂ ਹੈ।
ਆਪਣਾ ਵੀ ਬਣਾ ਲੈਣਾ ਇਦਾਂ ਬੈਕ ਤੇ ਮੈਂ। ਉੱਥੇ ਛੋਟਾ ਬਣਦਾ ਸੀ, ਹੁਣ ਮੈਂ ਨਵੀਂ ਜਗ੍ਹਾ ਤੇ ਟਰਾਈ ਕਰਦੀ ਆ ਸਨੋਮੈਨ।
ਨਿਸ਼ਾ ਨਿਸ਼ਾ ਨੂੰ ਕੁਛ ਵੀ ਪਸੰਦ ਨਹੀਂ ਆ ਰਿਹਾ। ਇਹ ਉੱਥੇ ਬਣਾ ਰਹੀ ਸੀ, ਉੱਥੇ ਨਹੀਂ ਬਣਿਆ, ਹੁਣ ਇੱਥੇ ਬਣਾ ਰਹੀ ਆ, ਇੱਥੇ ਵੀ ਨਹੀਂ ਇਹਦੇ ਕੋਲ ਬਣਨਾ ਕਿਉਂਕਿ ਸਨੋ ਪੈ ਕੇ ਹਟ ਚੁੱਕੀ ਆ, ਕਿਉਂਕਿ ਇਹ ਸਖਤ ਹੋ ਚੁੱਕੀ।
ਹੁਣ ਮੈਂ ਕੈਪ ਵੀ ਲਗਾ ਲਈ ਆ, ਗਲਵਜ਼ ਵੀ ਪਾਉਣ ਲੱਗੀ। ਠੰਡ ਬਹੁਤ ਜ਼ਿਆਦਾ ਆ, ਮੇਰੇ ਤਾਂ ਹੱਥ ਸੁੰਨ ਹੋ ਗਏ ਸੀ। ਹੁਣ ਟਰਾਈ ਕਰਦੇ ਆ, ਬਣਾ ਕੇ ਦੇਖਦੇ ਆ ਜੇ ਬਣਦਾ ਤਾਂ ਤੁਹਾਨੂੰ ਵੀ ਦਿਖਾਉਂਦੇ ਆ।
ਉੱਧਰ ਸਾਡਾ ਸਾਈਕਲ ਵੀ ਬਰਫ਼ ਵਿੱਚ ਦੱਬ ਚੁੱਕਿਆ ਆ। ਜਿੰਨੇ ਪੁੱਠੇ ਕੰਮ ਆ ਸਾਰੇ ਨਿਸ਼ਾ ਕੋਲ ਹੀ ਆ।
ਸੋ ਹੁਣ ਮੈਂ ਇੱਥੇ ਹੀ ਬਣਾਉਂਗੀ ਆ ਨਵੀਂ ਜਗ੍ਹਾ ਤੇ ਬਣਾਉ।
ਇਹ ਹਟਦੀ ਨਹੀਂ ਪਈ, ਇਹਨੇ ਬਿਮਾਰ ਹੋਣਾ, ਫਿਰ ਮੂੰਹ ਅੱਡ ਕੇ ਮੇਰੇ ਸਰਾਣੇ ਪੈ ਜਾਣਾ ਇਹਨੇ। ਇਹ ਮੈਂ ਬਹੁਤ ਸਮਝਾ ਰਿਹਾ ਕਿ ਹਟ ਜਾ, ਹਟ ਜਾ, ਹਟ ਜਾ।
ਪਹਿਲਾਂ ਨਾ ਇੱਦਾਂ ਖੜੀ ਕਰਨੀ ਪੈਣੀ ਬਰਫ਼। ਸੋ ਇੱਥੇ ਬਹੁਤ ਜ਼ਿਆਦਾ ਔਖਾ ਕੰਮ ਆ। ਵਿੱਕੀ ਮੇਰੀ ਹੈਲਪ ਕਰ ਰਹੇ ਆ। ਸੋ ਇੱਥੇ ਬਰਫ਼ ਇਕੱਠੀ ਕਰਕੇ ਦੇ ਰਹੇ ਮੈਨੂੰ। ਹੁਣ ਮੈਂ ਇਹ ਬਣਾ ਲਿਆ ਆ।
ਨਿਸ਼ਾ ਦੇਖੋ ਮੀਂਹ 'ਚ ਵੀ ਨਹੀਂ ਹਟਦੀ ਪਈ। ਚੱਲ ਨਿਸ਼ਾ ਆ ਜਾ, ਮੀਂਹ ਲੱਗ ਪਿਆ।
ਸੋ ਗਾਇਜ਼, ਇਹ ਸਾਡਾ ਸਨੋਮੈਨ ਬਣ ਗਿਆ ਆ।
ਮਿੰਨੀ।
ਤੁਸੀਂ ਦੱਸਿਓ ਕਿੱਦਾਂ ਦਾ ਬਣਿਆ।
ਇਹ ਸਨੋਮੈਨ ਘੱਟ ਤੇ ਭੂਤ ਮੈਨੂੰ ਜ਼ਿਆਦਾ ਲੱਗ ਰਿਹਾ।
ਥੋੜਾ ਠੀਕ ਜਿਹਾ ਨਹੀਂ ਬਣਿਆ ਕਿਉਂਕਿ ਮੀਂਹ ਬਾਰਿਸ਼ ਹੋਣ ਲੱਗ ਪਈ ਆ, ਇਸ ਕਰਕੇ ਜਲਦੀ ਹੋ ਗਈ ਸਾਨੂੰ।
ਹੂੰ ਸਨੋਮੈਨ ਘੱਟ ਤੇ ਭੂਤ ਮੈਨੂੰ ਜ਼ਿਆਦਾ ਲੱਗ ਰਿਹਾ ਇਹ। ਚਲਾ ਜਾ ਹੁਣ। ਇਹਦਾ ਕੰਮ ਦੇਖ ਲਓ, ਵੀਡੀਓ ਬਣਾ ਕੇ ਆ ਕੇ ਤਾਂ ਹੁਣ ਲੱਗ ਪਈ ਹੀਟਰ ਸੇਕਣ।
ਹੁਣ ਅਸੀਂ ਸਨੋਮੈਨ ਬਣਾ ਲਿਆ ਆ।
ਸੋ ਸਨੋ ਵਿੱਚੋਂ ਆ ਕੇ ਆਪਾਂ ਹੁਣ ਪੀਂਦੇ ਹਾਂ ਗਰਮ ਗਰਮ ਚਾਹ, ਕਿਉਂਕਿ ਠੰਡ ਬਹੁਤ ਲੱਗ ਰਹੀ ਆ। ਨਾਲ ਅਸੀਂ ਖਾਵਾਂਗੇ dry fruits. Thank you for watching.